ਸੋ ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਲੈ ਕੇ ਹਾਜ਼ਰ ਹੋਇਆ ਜੀ ਤੁਹਾਡੇ ਅੱਗੇ ਤੇ ਤੁਹਾਡਾ ਜੁੜਨ ਦੇ ਲਈ ਧੰਨਵਾਦ, ਸਵਾਗਤ। ਤੇ ਹਰ ਵਾਰ ਦੇ ਵਾਂਗੂ ਕੋਈ ਨਾ ਕੋਈ ਹੋਰ ਵਿਸ਼ਾ ਜਿਹੜਾ ਮੈਂ ਛੇੜਨਾ ਵਾਂ ਤੇ ਅੱਜ ਦੀ ਵੀਡੀਓ 'ਚ ਗੱਲ ਕਰੂੰਗਾ 10 ਉਹ ਲੋਕ ਕਿਹੜੇ ਨੇ ਜਿਹੜੇ ਜ਼ਿਆਦਾ ਦੁਖੀ ਰਹਿੰਦੇ ਨੇ, ਜਾਂ ਕਹਿ ਲਓ 10 ਆਦਤਾਂ ਵਾਲੇ ਲੋਕ ਜਿਹੜੇ ਜ਼ਿਆਦਾ ਡਿਪਰੈਸ਼ਨ 'ਚ ਜਾਂਦੇ ਨੇ। ਸੋ ਜ਼ਿਆਦਾ ਸਮਾਂ ਨਾ ਵਿਅਰਥ ਕਰਦਾ ਹੋਇਆ ਸਿੱਧਾ ਪੁਆਇੰਟਸ ਤੇ ਆਉਣਾ ਤੇ ਬੜੇ ਸ਼ਾਰਟ ਦੇ ਵਿੱਚ ਹਰ ਪੁਆਇੰਟ ਦੇ ਉੱਤੇ ਡਿਸਕਸ਼ਨ ਹੋਊਗੀ ਤੇ ਪੁਆਇੰਟ ਆ ਜਿਹੜੇ ਆਪਸ ਦੇ ਵਿੱਚ ਮਿਲਦੇ ਜੁਲਦੇ ਹੋਣਗੇ ਥੋੜ੍ਹੇ ਬਹੁਤ। ਪਹਿਲੇ ਲੋਕ ਜਿਹੜੇ ਦੁਖੀ ਰਹਿੰਦੇ ਨੇ ਜੀ, ਉਹ ਆ ਭੋਲੇ ਲੋਕ। ਕਿਹਨਾਂ ਨੂੰ ਕਹਿੰਦੇ ਆ ਆਪਾਂ ਭੋਲੇ? ਭੋਲੇ ਲੋਕ ਜਿਨ੍ਹਾਂ ਨੂੰ ਚੁਸਤ ਚਲਾਕੀ ਨਹੀਂ ਆਉਂਦੀ, ਬੜੀ ਸਾਦੀ ਜਿਹੀ ਜ਼ਿੰਦਗੀ ਉਹਨਾਂ ਦੀ ਹੁੰਦੀ ਆ, ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਜ਼ਿੰਦਗੀ ਦੇ ਨਾਲ ਗੇਮ ਖੇਡਣੀ ਨਹੀਂ ਆਉਂਦੀ, ਕਿਸੇ ਦੇ ਨਾਲ ਚਲਾਕੀ ਕਰਨੀ ਨਹੀਂ ਆਉਂਦੀ ਤੇ ਕਿਸੇ ਨੂੰ ਝੂਠ ਬੋਲਣਾ ਨਹੀਂ ਆਉਂਦਾ। ਮਤਲਬ ਕਿ ਜਿਹੜੇ ਵਲਵਿੰਗ ਹੁੰਦੇ ਨੇ, ਜਿਹੜੇ ਆਪਾਂ ਜ਼ਿੰਦਗੀ ਜਿਉਣ ਲਈ ਮੰਨਦੇ ਆ ਕਿ ਅੱਗੇ ਵਧਣ ਲਈ ਜ਼ਰੂਰੀ ਨੇ, ਉਹਨਾਂ ਲੋਕਾਂ ਦੇ ਵਿੱਚ ਉਹ ਨਹੀਂ ਹੁੰਦੇ। ਇੱਕ ਸਾਦਗੀ ਭਰਿਆ ਜੀਵਨ ਬਤੀਤ ਕਰਦੇ ਨੇ, ਉਹਨਾਂ ਨੂੰ ਆਪਾਂ ਕਹਿੰਦੇ ਆ ਉਹ ਭੋਲੇ ਲੋਕ ਨੇ, ਉਹ ਅਕਸਰ ਦੁਖੀ ਦੇਖੇ ਨੇ। ਦੂਜੇ ਨੰਬਰ ਤੇ ਆਉਂਦੇ ਨੇ ਜੀ ਜਜ਼ਬਾਤੀ ਲੋਕ, ਜਾਣੀ ਕਿ ਇਮੋਸ਼ਨਲ ਬੰਦੇ। ਵੈਸੇ ਤਾਂ ਦੇਖੋ ਇਨਸਾਨ ਆ, ਇਨਸਾਨ ਸਾਰੇ ਹੀ ਜਿਹੜੇ ਜਜ਼ਬਾਤੀ ਹੁੰਦੇ ਨੇ, ਹਰੇਕ ਇਨਸਾਨ ਦੇ ਅੰਦਰ ਇਮੋਸ਼ਨਸ ਨੇ, ਜਜ਼ਬਾਤ ਨੇ, ਪਰ ਫਰਕ ਹੁੰਦਾ ਕੋਈ ਜ਼ਿਆਦਾ ਜਜ਼ਬਾਤੀ, ਕੋਈ ਘੱਟ ਜਜ਼ਬਾਤੀ। ਮੈਂ ਉਦਾਹਰਨ ਦੇ ਕੇ ਸਮਝਾ ਦਿੰਦਾ। ਆਪਾਂ ਕੋਈ ਮੂਵੀ ਦੇਖ ਰਹੇ ਹਾਂ, ਉਹਦੇ ਵਿੱਚ ਕੋਈ ਇਹੋ ਜਿਹਾ ਸੀਨ ਆਇਆ ਜਿਹੜਾ ਬਹੁਤ ਜ਼ਿਆਦਾ ਇਮੋਸ਼ਨਲ ਕਰਨ ਵਾਲਾ ਵਾ। ਕਈ ਲੋਕ ਤਾਂ ਉੱਦਾਂ ਹੀ ਰਹਿੰਦੇ ਨੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਕਈ ਲੋਕ ਭਾਵੇਂ ਉਹ ਮੇਲ ਆ ਭਾਵੇਂ ਫੀਮੇਲ, ਉਹ ਮੂਵੀ ਦਾ ਸੀਨ ਦੇਖ ਕੇ ਹੀ ਰੋਣ ਲੱਗ ਜਾਂਦੇ ਨੇ। ਮਤਲਬ ਉਹਨਾਂ ਨੂੰ ਇਹ ਵੀ ਪਤਾ ਵਾ ਕਿ ਇਹ ਸਾਰਾ ਜਿਹੜਾ ਅਸਲੀਅਤ ਨਾਲ ਇਹਦਾ ਕੋਈ ਸੰਬੰਧ ਨਹੀਂ ਆ, ਮਨ ਘੜਤ ਕਹਾਣੀਆਂ ਨੇ, ਪਰ ਫਿਰ ਵੀ ਉਹ ਜਜ਼ਬਾਤੀ ਹੋ ਜਾਂਦੇ ਨੇ। ਤੇ ਇਹੋ ਜਿਹੇ ਜਿਹੜੇ ਲੋਕ ਨੇ ਉਹ ਅਸਲ ਜ਼ਿੰਦਗੀ ਦੇ ਵਿੱਚ ਕਿੰਨੇ ਜਜ਼ਬਾਤੀ ਹੋਣਗੇ ਤੇ ਉਹ ਜਿਹੜੇ ਅਸਲੀ ਹਾਦਸੇ ਜ਼ਿੰਦਗੀ ਦੇ ਦੇਖ ਕੇ ਕਿੰਨੇ ਜਜ਼ਬਾਤੀ ਹੋਣਗੇ, ਹਨਾ। ਸੋ ਇਹੋ ਜਿਹੇ ਲੋਕ ਵੀ ਅਕਸਰ ਮੈਂ ਦੁਖੀ ਦੇਖੇ ਨੇ। ਤੀਜੇ ਨੰਬਰ ਤੇ ਆਉਂਦੇ ਨੇ ਜੀ ਦੂਜਿਆਂ ਤੇ ਡਿਪੈਂਡ ਰਹਿਣ ਵਾਲੇ ਲੋਕ, ਜਾਂ ਕਹਿ ਲਓ ਕਿਸੇ ਤੋਂ ਉਮੀਦ ਰੱਖਣ ਵਾਲੇ ਲੋਕ। ਕਾਫੀ ਵੀਡੀਓਜ਼ 'ਚ ਇਹਦੇ ਬਾਰੇ ਗੱਲ ਹੋਈ ਆ, ਮੈਂ ਕਹਿਣਾ ਰਹਿੰਦਾ ਕਿ ਕਿਸੇ ਤੋਂ ਬਹੁਤੀਆਂ ਉਮੀਦਾਂ ਨਾ ਲਾਇਆ ਕਰੋ, ਇਹ ਤੁਹਾਡੇ ਦੁੱਖਾਂ ਦਾ ਕਾਰਨ ਬਣਦਾ। ਕਿੱਦਾਂ ਇਹਨੂੰ ਦੋ ਤਰੀਕੇ ਨਾਲ ਡਿਫਾਈਨ ਕੀਤਾ ਜਾ ਸਕਦਾ। ਇੱਕ ਤਾਂ ਆਪਾਂ ਉਮੀਦ ਕਰਦੇ ਹਾਂ ਕਿ ਕੋਈ ਇਨਸਾਨ ਸਾਡਾ ਬਹੁਤ ਤਿਉ ਕਰੇ, ਸਾਡੇ ਨਾਲ ਪਿਆਰ ਕਰੇ, ਸਾਡੀ ਕੇਅਰ ਕਰੇ, ਸਾਡਾ ਹਾਲ ਚਾਲ ਪੁੱਛੇ, ਤੇ ਜਦੋਂ ਤੁਹਾਡੀਆਂ ਉਮੀਦਾਂ ਤੇ ਉਹ ਇਨਸਾਨ ਸਾਹਮਣੇ ਵਾਲਾ ਖਰਾ ਨਹੀਂ ਉਤਰਦਾ, ਫਿਰ ਆਪਾਂ ਦੁਖੀ ਹੁੰਦੇ ਹਾਂ। ਇੱਕ ਕਿ ਕਿਸੇ ਤੇ ਡਿਪੈਂਡ ਰਹਿਣਾ, ਕਿ ਆਪਣਾ ਕੰਮ ਆਪ ਨਹੀਂ ਕਰਨਾ, ਦੂਜੇ ਤੇ ਛੱਡੀ ਰੱਖਣਾ, ਤੇ ਉਹ ਬੰਦਾ ਤੁਹਾਡੇ ਕੰਮ ਨੂੰ ਲਟਕਾਈ ਜਾ ਰਿਹਾ, ਤੁਹਾਨੂੰ ਕੋਈ ਹੁੰਗਾਰਾ ਨਹੀਂ ਦੇ ਰਿਹਾ, ਹਨਾ। ਤੇ ਇੱਦਾਂ ਵੀ ਆਪਾਂ ਕਈ ਵਾਰੀ ਦੁਖੀ ਹੋ ਜਾਂਦੇ ਹਾਂ ਜਦੋਂ ਦੂਜੇ ਦੇ ਉੱਤੇ ਆਪਾਂ ਕੰਮਾਂ ਨੂੰ ਸੁੱਟਣ ਲੱਗ ਜਾਂਦੇ ਹਾਂ, ਸੈਲਫ ਡਿਪੈਂਡੈਂਟ ਨਹੀਂ ਬਣਦੇ।
ਚੌਥੇ ਨੰਬਰ ਤੇ ਆਉਂਦੇ ਨੇ ਜੀ ਬਹੁਤ ਜ਼ਿਆਦਾ ਸੋਚਣ ਵਾਲੇ ਲੋਕ। ਇਹ ਉਹ ਲੋਕ ਹੁੰਦੇ ਨੇ ਜਿਹੜੇ ਜ਼ਿੰਦਗੀ 'ਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਸੋਚਦੇ ਨੇ, ਨਿੱਕੀ ਨਿੱਕੀ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ ਰਹਿੰਦੇ ਨੇ ਤੇ ਸੋਚਾਂ ਹਰ ਸਮੇਂ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਘੁੰਮੀ ਜਾਂਦੀਆਂ ਨੇ, ਹਰ ਸਮੇਂ ਦਿਮਾਗ 'ਚ ਸਵਾਲ ਘੁੰਮੀ ਜਾਂਦੇ ਨੇ। ਕੋਈ ਕੰਮ ਨਵਾਂ ਕਰਨਾ, ਕੋਈ ਹੋਰ ਫੈਸਲਾ ਜਿਹੜਾ ਜ਼ਿੰਦਗੀ ਦਾ ਲੈਣਾ, ਉਹ ਲੈ ਨਹੀਂ ਪਾਉਂਦੇ, ਬਸ ਸੋਚੀ ਜਾਂਦੇ ਨੇ, ਹਨਾ। ਤੇ ਕਈ ਲੋਕ ਹੁੰਦੇ ਨੇ, ਉਹ ਕਹਿੰਦੇ ਨੇ ਯਾਰ ਕਰ ਦੋ, ਚੱਕ ਦੋ, ਜੋ ਹੋਊ ਦੇਖੀ ਜਾਊ। ਉਹ ਹੁੰਦੇ ਆ ਜਿੰਦਾ ਦਿਲ ਲੋਕ, ਉਹ ਰਿਸਕ ਲੈਂਦੇ ਨੇ। ਪਰ ਕਈ ਲੋਕ ਬਹੁਤ ਜ਼ਿਆਦਾ ਸੋਚਦੇ ਨੇ, ਫੈਸਲਾ ਨਹੀਂ ਲੈ ਪਾਉਂਦੇ। ਇਹੋ ਜਿਹੇ ਲੋਕ ਵੀ ਦੁਖੀ ਜ਼ਿਆਦਾ ਰਹਿੰਦੇ ਨੇ। ਪੰਜਵੇਂ ਉਹ ਲੋਕ ਜਿਹੜੇ ਵੱਖਰੀ ਸੋਚ ਰੱਖਦੇ ਨੇ, ਤੇ ਰਿਸਰਚ ਜ਼ਰੂਰ ਕਹਿੰਦੀ ਆ ਕਿ ਵੱਖਰੀ ਸੋਚ ਵਾਲੇ ਲੋਕ ਜ਼ਿਆਦਾਤਰ ਡਿਪਰੈਸ਼ਨ 'ਚ ਜਾਂਦੇ ਨੇ ਤੇ ਦੁਖੀ ਰਹਿੰਦੇ ਨੇ। ਕਿਵੇਂ? ਦੁਨੀਆ ਦੇ ਉੱਤੇ ਜੋ ਕੁਝ ਹੋ ਰਿਹਾ, ਉਹਨਾਂ ਦੇ ਆਲੇ ਦੁਆਲੇ ਜੋ ਕੁਝ ਹੋ ਰਿਹਾ, ਕਈ ਲੋਕਾਂ ਦੀ ਸੋਚ ਹੁੰਦੀ ਆ ਵੀ ਮੈਂ ਭੀੜ ਦਾ ਹਿੱਸਾ ਨਹੀਂ ਆ, ਮੈਂ ਇਹਨਾਂ ਤੋਂ ਵੱਖਰਾ ਵਾਂ, ਵੀ ਮੇਰੀ ਸੋਚ ਆ ਜਿਹੜੀ ਉਹ ਵੱਖਰੀ ਆ। ਉਹਨਾਂ ਦੇ ਜ਼ਿੰਦਗੀ ਨੂੰ ਲੈ ਕੇ ਫਲਸਫੇ, ਜ਼ਿੰਦਗੀ ਨੂੰ ਲੈ ਕੇ ਥਿਊਰੀ ਤੇ ਜ਼ਿੰਦਗੀ ਦੀ ਫਿਲਾਸਫੀ ਉਹਨਾਂ ਦੀ ਹੋਰ ਹੁੰਦੀ ਆ, ਤੇ ਉਹਨਾਂ ਨੂੰ ਜੋ ਜੋ ਵੀ ਭੀੜ ਕਰ ਰਹੀ ਆ ਉਹ 'ਤੇ ਹਮੇਸ਼ਾ ਇਤਰਾਜ਼ ਰਹਿੰਦਾ, ਸਵਾਲ ਕਰਦੇ ਨੇ ਉਹ। ਤੇ ਇਹੋ ਜਿਹੇ ਲੋਕਾਂ ਦਾ ਜਿਹੜਾ ਇਸ ਭੀੜ ਦੇ ਵਿੱਚ ਰਹਿਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਤੇ ਉਹ ਅਕਸਰ ਡਿਪਰੈਸ਼ਨ 'ਚ ਚਲ ਜਾਂਦੇ ਆ ਤੇ ਦੁਖੀ ਰਹਿੰਦੇ ਨੇ। ਛੇਵਾਂ ਪੁਆਇੰਟ ਆ ਜੀ ਕਿਸੇ ਤੇ ਜਲਦੀ ਭਰੋਸਾ ਕਰਨ ਵਾਲੇ ਲੋਕ। ਮੈਂ ਭੋਲੇ ਲੋਕਾਂ ਦੀ ਗੱਲ ਕੀਤੀ ਸੀ, ਉਹਨਾਂ ਦਾ ਹੀ ਇੱਕ ਇਹ ਰੂਪ ਹੁੰਦਾ ਵਾ ਕਿ ਉਹ ਜਲਦੀ ਭਰੋਸਾ ਕਰ ਲੈਂਦੇ ਨੇ। ਭੋਲੇ ਲੋਕ ਕੁਝ ਵੀ ਕਿਸੇ ਨੇ ਕਹਿ ਤਾ ਉਹ ਮੰਨ ਲੈਂਦੇ ਆ, ਆਪਣੇ ਦਿਮਾਗ ਤੋਂ ਨਹੀਂ ਸੋਚਦੇ ਕਿ ਇਹ ਸਹੀ ਆ ਜਾਂ ਗਲਤ ਆ। ਕਿਸੇ ਨੇ ਕੋਈ ਝੂਠਾ ਵਾਅਦਾ ਕੀਤਾ, ਮੰਨ ਲਿਆ, ਭਰੋਸਾ ਕਰ ਲਿਆ, ਭਾਵੇਂ ਉਹ ਕੋਈ ਰਿਸ਼ਤੇ ਦੇ ਵਿੱਚ ਆ, ਪਿਆਰ ਦੇ ਵਿੱਚ ਆ, ਕਿਸੇ ਵਪਾਰ ਦੇ ਵਿੱਚ ਆ, ਕਿਸੇ ਵੀ ਤਰ੍ਹਾਂ ਦੇ ਨਾਲ ਇਹ ਭਰੋਸਾ ਹੋ ਸਕਦਾ। ਤੇ ਜਲਦੀ ਭਰੋਸਾ ਕਰਨ ਵਾਲੇ ਲੋਕ ਦੁਖੀ ਰਹਿਣਗੇ ਹੀ ਰਹਿਣਗੇ। ਮੇਰਾ ਖਿਆਲ ਆ ਇਹ ਤਾਂ ਸਾਰਿਆਂ ਨੂੰ ਹੀ ਪਤਾ ਵਾ। ਸੱਤਵਾਂ ਪੁਆਇੰਟ ਆ ਜੀ ਕਿਸੇ ਨੂੰ ਜ਼ਿਆਦਾ ਪਿਆਰ ਕਰਨ ਵਾਲੇ ਲੋਕ, ਕਿਸੇ ਨਾਲ ਬਹੁਤ ਜ਼ਿਆਦਾ ਅਟੈਚ ਹੋਏ ਲੋਕ। ਇਹ ਵੀ ਕੁਦਰਤੀ ਗੱਲ ਆ ਜੀ, ਕਿਸੇ ਨੂੰ ਜਿੰਨਾ ਤੁਸੀਂ ਪਿਆਰ ਕਰੋਗੇ, ਭਾਵੇਂ ਉਹ ਤੁਹਾਡਾ ਕੋਈ ਵੀ ਰਿਸ਼ਤਾ ਹੋ ਸਕਦਾ ਵਾ, ਤਾਂ ਉੱਥੇ ਤੁਹਾਨੂੰ ਦੁੱਖ ਜ਼ਰੂਰ ਮਿਲਣਗੇ। ਜਿੱਦਾਂ ਮੈਂ ਉਮੀਦਾਂ ਦੀ ਗੱਲ ਕੀਤੀ ਆ, ਜਿੱਥੇ ਪਿਆਰ ਹੋਊਗਾ ਉੱਥੇ ਉਮੀਦਾਂ ਵੀ ਬਹੁਤ ਹੋਣਗੀਆਂ। ਸੋ ਉਹ ਜ਼ਰੂਰੀ ਨਹੀਂ ਆ ਕਿ ਤੁਹਾਡੀਆਂ ਉਮੀਦਾਂ ਹਰ ਵਾਰੀ ਪੂਰੀਆਂ ਹੋਣਗੀਆਂ। ਤੇ ਜਦੋਂ ਤੁਸੀਂ ਕਿਸੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਉੱਥੇ ਦੁੱਖ ਤੁਹਾਨੂੰ ਮਿਲਣੇ ਹੀ ਮਿਲਣੇ ਆ। ਅੱਠਵਾਂ ਪੁਆਇੰਟ ਆਉਂਦਾ ਜੀ ਕਿਸੇ ਦੀ ਮਦਦ ਕਰਨ ਵਾਲੇ ਲੋਕ। ਹੁਣ ਮਦਦ ਕਰਨ ਵਾਲੇ ਲੋਕ ਕਿਵੇਂ ਦੁਖੀ ਰਹਿਣਗੇ? ਇਹ ਅੱਜ ਦੇ ਸਮਾਜ ਦੀ ਇੱਕ ਸੱਚਾਈ ਆ ਜੀ, ਜੋ ਸਾਨੂੰ ਪ੍ਰਵਾਨ ਕਰਨੀ ਪੈਣੀ ਆ। ਤੁਸੀਂ ਕਿਸੇ ਦਾ ਭਲਾ ਕਰਨ ਜਾਓਗੇ ਨਾ, ਤੇ ਜ਼ਰੂਰੀ ਨਹੀਂ ਆ ਕੱਲ੍ਹ ਨੂੰ ਉਹ ਵੀ ਤੁਹਾਡਾ ਭਲਾ ਕਰੇ ਤੇ ਉਹ ਤੁਹਾਡੀ ਆ ਕੇ ਵੈਲਿਊ ਪਾਊਗਾ।
ਸਾਰੇ ਇਨਸਾਨ ਇੱਕੋ ਜਿਹੇ ਨਹੀਂ ਹੁੰਦੇ, ਪਰ ਜ਼ਿਆਦਾਤਰ ਜਿਹੜੇ ਲੋਕ ਇੱਦਾਂ ਹੀ ਅੱਜ ਕੱਲ੍ਹ ਕਰਦੇ ਨੇ ਤੇ ਮਦਦ ਕਰਨ ਵਾਲੇ ਦਾ ਮੁੱਲ ਉਹ ਨਹੀਂ ਪੈਂਦਾ ਜੋ ਪੈਣਾ ਚਾਹੀਦਾ। ਮਦਦ ਕਰਨ ਵਾਲਾ ਹਮੇਸ਼ਾ ਇਹ ਸੋਚ ਕੇ ਮਦਦ ਕਰਦਾ ਜ਼ਿਆਦਾਤਰ ਵੀ ਕੱਲ੍ਹ ਨੂੰ ਜਦੋਂ ਮੈਨੂੰ ਲੋੜ ਪਊਗੀ ਇਹ ਬੰਦਾ ਵੀ ਆ ਕੇ ਮੇਰੇ ਨਾਲ ਖੜੂਗਾ। ਪਰ ਇਹ ਜ਼ਰੂਰੀ ਨਹੀਂ ਕਿ ਜਿਹਦੀ ਤੁਸੀਂ ਅੱਜ ਮਦਦ ਕਰ ਰਹੇ ਹੋ, ਜਿਹਦਾ ਤੁਸੀਂ ਅੱਜ ਭਲਾ ਕਰ ਰਹੇ ਹੋ, ਉਹ ਵੀ ਆ ਕੇ ਕੱਲ੍ਹ ਨੂੰ ਤੁਹਾਡਾ ਸਾਥ ਦੇ ਦੂਗਾ, ਤੇ ਜਦੋਂ ਉਹਨੇ ਸਾਥ ਨਾ ਦਿੱਤਾ ਤੁਸੀਂ ਦੁਖੀ ਹੋਣਾ ਹੀ ਹੋਣਾ ਵਾ। ਤੇ ਜੇ ਤੁਸੀਂ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਮਤਲਬ ਦੇ ਕਿਸੇ ਦੀ ਭਲਾਈ ਕਰ ਰਹੇ ਹੋ, ਕਿਸੇ ਦੀ ਮਦਦ ਕਰ ਰਹੇ ਹੋ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉੱਥੇ ਬਿਲਕੁਲ ਗੱਲ ਠੀਕ ਆ। ਪਰ ਉਮੀਦਾਂ 'ਤੇ ਗੱਲ ਫੇਰ ਆਉਂਦੀ ਆ, ਉਮੀਦਾਂ ਰੱਖ ਕੇ ਕਦੇ ਵੀ ਕਿਸੇ ਦੀ ਮਦਦ ਨਾ ਕਰੋ। ਨੌਵਾਂ ਪੁਆਇੰਟ ਆਉਂਦਾ ਜੀ ਇਮਾਨਦਾਰ ਲੋਕ। ਇਹ ਵੀ ਤਾਂ ਇੱਕ ਸੱਚਾਈ ਆ, ਤੁਸੀਂ ਮੈਨੂੰ ਨਹੀਂ ਲੱਗਦਾ ਇਤਰਾਜ਼ ਕਰੋਗੇ ਮੇਰੀ ਇਸ ਗੱਲ 'ਤੇ ਕਿ ਇਮਾਨਦਾਰ ਬੰਦੇ ਹਮੇਸ਼ਾ ਦੁਖੀ ਰਹਿੰਦੇ ਨੇ। ਕਿਵੇਂ? ਉਹਨਾਂ ਦੇ ਜ਼ਿੰਦਗੀ ਦੇ ਅਸੂਲ ਹੁੰਦੇ ਨੇ, ਜ਼ਿੰਦਗੀ ਨੂੰ ਲੈ ਕੇ ਉਹਨਾਂ ਦਾ ਆਪਣਾ ਨਜ਼ਰੀਆ ਹੁੰਦਾ, ਆਪਣਾ ਜਿਹੜਾ ਉਹਨਾਂ ਦਾ ਇੱਕ ਅੰਦਾਜ਼ ਹੁੰਦਾ ਵਾ ਜ਼ਿੰਦਗੀ ਜਿਉਣ ਦਾ। ਤੇ ਇਹ ਦੁਨੀਆ ਦੇ ਲੋਕ ਜ਼ਿਆਦਾਤਰ ਕੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਆਪਾਂ ਕਹਿੰਦੇ ਆ ਵੀ ਯਾਰ ਜੇ ਅੱਗੇ ਵਧਣਾ ਮਾੜਾ ਮੋਟਾ ਝੂਠ ਤਾਂ ਬੋਲਣਾ ਹੀ ਪੈਣਾ, ਕਿਤੇ ਨਾ ਕਿਤੇ ਪੈਸਾ ਕਮਾਉਣ ਲਈ ਗਲਤ ਤਰੀਕਾ ਵਰਤਣਾ ਹੀ ਪੈਣਾ। ਪਰ ਜਿਹੜਾ ਬੰਦਾ ਇੱਦਾਂ ਨਹੀਂ ਕਰਦਾ ਉਹਨੂੰ ਜ਼ਿਆਦਾ ਦੁੱਖ ਮਿਲਦੇ ਨੇ। ਕੋਈ ਬੰਦਾ ਦਫ਼ਤਰ ਦੇ ਵਿੱਚ ਕੋਈ ਕੰਮ ਕਰ ਰਿਹਾ, ਅਫਸਰ ਲੱਗਿਆ, ਜੇ ਉਹ ਇਮਾਨਦਾਰ ਆ ਉਹਨੂੰ ਬਹੁਤ ਜ਼ਿਆਦਾ ਤੰਗ ਕੀਤਾ ਜਾਂਦਾ, ਉਹਨੂੰ ਕਦੇ ਕਿਤੇ ਟਰਾਂਸਫਰ ਮਾਰੀ ਜਾਂਦੀ ਆ, ਉਹਦੇ ਕਦੇ ਕਿਤੇ ਉਹਨੂੰ ਸ਼ਿਫਟ ਕਰ ਦਿੱਤਾ ਜਾਂਦਾ, ਅਤੇ ਉਹਦੀ ਜ਼ਿੰਦਗੀ ਆ ਜਿਹੜੀ ਉਹ ਸਫ਼ਰਾਂ 'ਚ ਹੀ ਲੰਘ ਜਾਂਦੀ ਆ। ਅਤੇ ਇੱਦਾਂ ਦੇ ਦੁੱਖ ਉਹਨੂੰ ਆਮ ਮਿਲਦੇ ਰਹਿੰਦੇ ਨੇ ਜ਼ਿੰਦਗੀ ਨੂੰ ਲੈ ਕੇ। ਇੱਕ ਇਮਾਨਦਾਰ ਵਿਅਕਤੀ ਦੇ ਨਾਲ ਵੀ ਦੁੱਖ ਹਮੇਸ਼ਾ ਜੁੜੇ ਹੋਏ ਨੇ। 10ਵੇਂ ਨੰਬਰ 'ਤੇ ਅਤੇ ਲਾਸਟ ਨੰਬਰ ਦੇ ਉੱਤੇ ਮੈਂ ਰੱਖੂੰਗਾ ਜੀ ਪੁਆਇੰਟ ਕਿ ਵੱਡੇ ਸੁਪਨੇ ਦੇਖਣ ਵਾਲੇ ਲੋਕ, ਇਹ ਵੀ ਹਮੇਸ਼ਾ ਦੁਖੀ ਰਹਿੰਦੇ ਨੇ। ਵੱਡੇ ਸੁਪਨੇ ਆਪਾਂ ਦੇਖ ਤਾਂ ਲੈਂਦੇ ਹਾਂ, ਇਹ ਸੋਚ ਤਾਂ ਲੈਂਦੇ ਹਾਂ ਕਿ ਅਸੀਂ ਜਿਹੜਾ ਬਹੁਤ ਇੱਕ ਲਗਜ਼ਰੀ ਲਾਈਫ ਜਿਉਣੀ ਆ, ਜਾਂ ਕੋਈ ਵੀ ਤੁਹਾਡਾ ਹੋਰ ਕਿਸੇ ਵੀ ਤਰ੍ਹਾਂ ਦਾ ਸੁਪਨਾ ਵਾ ਜਿਹੜਾ ਬਾਕੀ ਲੋਕਾਂ ਤੋਂ ਹਟ ਕੇ ਆਪਣੀ ਜ਼ਿੰਦਗੀ ਨੂੰ ਤੁਸੀਂ ਕਰਨਾ ਚਾਹੁੰਦੇ ਹੋ, ਉਸ ਰਾਹ 'ਤੇ ਫਿਰ ਕਈ ਲੋਕਾਂ ਨੂੰ ਦੁੱਖ ਬਹੁਤ ਮਿਲਦੇ ਨੇ। ਅਤੇ ਉਹ ਵੀ ਗੱਲ ਉਮੀਦਾਂ 'ਤੇ ਹੀ ਆਊਗੀ। ਆਪਾਂ ਨੂੰ ਉਮੀਦ ਬਹੁਤ ਆ ਕਿ ਸਾਡੀ ਜ਼ਿੰਦਗੀ 'ਚ ਆਹ ਹੋਵੇ, ਸਾਡੀ ਜ਼ਿੰਦਗੀ ਇੱਦਾਂ ਦੀ ਹੋਵੇ, ਸਾਡੇ ਕੋਲ ਆਹ ਚੀਜ਼ ਹੋਵੇ, ਸਾਡੇ ਕੋਲ ਫਲਾਣੀ ਕਾਰ ਹੋਵੇ, ਸਾਡੇ ਕੋਲ ਇੱਦਾਂ ਦਾ ਘਰ ਹੋਵੇ, ਪਰ ਉੱਥੇ ਤੱਕ ਜਿਹੜਾ ਪਹੁੰਚਦਾ ਵਾ ਉਹ ਬਹੁਤ ਉਹਦੇ ਲਈ ਮਿਹਨਤ, ਡੈਡੀਕੇਸ਼ਨ, ਬਹੁਤ ਜ਼ਿਆਦਾ ਕੈਪੇਬਿਲਿਟੀ ਚਾਹੀਦੀ ਆ। ਬਹੁਤ ਸਾਰੇ ਇਨਸਾਨਾਂ ਦੇ ਵਿੱਚ ਹੁੰਦੀ ਆ, ਪਰ ਜਿਨ੍ਹਾਂ ਦੇ ਵਿੱਚ ਉਹ ਨਹੀਂ ਹੁੰਦੀ ਜਾਂ ਜਿਹੜੇ ਬੰਦੇ ਇਹ ਸਾਰਾ ਕੁਝ ਸੋਚ ਸੋਚ ਤਾਂ ਲੈਂਦੇ ਨੇ, ਕਰ ਨਹੀਂ ਪਾਉਂਦੇ, ਉਹ ਬੰਦੇ ਫਿਰ ਦੁੱਖਾਂ ਦੇ ਵੱਲ ਨੂੰ ਚਲੇ ਜਾਂਦੇ ਨੇ। ਇਹ ਵੀ ਇੱਕ ਫੈਕਟ ਆ ਜੀ। ਸੋ ਹੁਣ ਦੇਖੋ ਕਨਕਲੂਜਨ ਕੀ ਨਿਕਲਦਾ ਕਿ ਇਹ ਮੈਂ ਕਦੇ ਵੀ ਨਹੀਂ ਕਹਿੰਦਾ ਵੱਡੇ ਸੁਪਨੇ ਨਾ ਦੇਖੋ, ਪਰ ਵੱਡੇ ਸੁਪਨਿਆਂ ਨੂੰ ਅਚੀਵ ਕਰਦੇ ਕਰਦੇ ਆਪਣਾ ਜਿਹੜਾ ਅੱਜ ਖਰਾਬ ਨਹੀਂ ਕਰਨਾ, ਆਪਾਂ ਅੱਜ ਡਿਪਰੈਸ ਨਹੀਂ ਕਰਨਾ। ਬਹੁਤ ਵਾਰੀ ਗੱਲ ਇਹ ਕਹੀ, ਅੱਜ ਫੇਰ ਕਹਿਣ ਦਾ ਮੌਕਾ ਮੈਨੂੰ ਮਿਲ ਰਿਹਾ ਵਾ। ਸੋ ਸਬਰ ਸੰਤੋਖ ਜਿਹੜਾ ਉਹ ਜ਼ਿਆਦਾ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਤੇ ਤੁਸੀਂ ਸੁਖੀ ਰਹੋਗੇ। ਜੋ ਵੀ ਆ ਤੁਹਾਡੇ ਕੋਲ ਅੱਜ, ਉਹਨੂੰ ਵੀ ਇੰਜੋਏ ਕਰੋ ਤੇ ਕੋਸ਼ਿਸ਼ਾਂ ਆਪਣੇ ਸੁਪਨਿਆਂ ਨੂੰ ਅਚੀਵ ਕਰਨ ਦੇ ਲਈ ਕਰਦੇ ਰਹੋ, ਪਰ ਹੱਸ ਕੇ, ਖੁਸ਼ ਹੋ ਕੇ। ਸੋ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦੁੱਖਾਂ ਤੋਂ ਦੂਰ ਰੱਖੇ, ਹਮੇਸ਼ਾ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਖੁਸ਼ ਰਹੋ, ਇਹੀ ਮੇਰੀ ਅਰਦਾਸ, ਉਮੀਦ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਜਲਦੀ ਮਿਲਦਾ।